ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome to our channel Rehal family vlogs. ਲਓ ਜੀ, ਅੱਜ ਦਾ ਵਲੌਗ ਸ਼ੁਰੂ ਕਰਨ ਲੱਗਿਆ, ਨੌ ਵੱਜ ਗਏ। ਉਧਰ ਇਬਾਦਤ ਨੇ ਪੂਰਾ ਗਾਹ ਪਾਇਆ ਪਿਆ, ਬਾਹਰ ਬੈਠੀਆਂ ਨੇ ਉਹ ਦੋਹੇ ਜਾਣੀਆਂ, ਹਜੇ ਉਹਨਾਂ ਨੇ ਚਾਹ ਪੀਣੀ ਹੈ। ਹਜੇ ਸਾਡੇ ਨੌ ਵੱਜ ਗਏ, ਹਜੇ ਸਾਡੇ ਚਾਹ ਹੀ ਚੱਲੀ ਜਾਂਦੇ, ਰੋਟੀ ਤਾਂ ਪਤਾ ਨਹੀਂ ਦਸ ਗਿਆਰਾਂ ਹੀ ਵੱਜ ਜਾਂਦੇ ਨੇ, ਕਈ ਵਾਰੀ ਬਾਰਾਂ ਵੀ ਵੱਜ ਜਾਂਦੇ ਨੇ, ਇਕਲੇ ਚੱਲੀ ਜਾਂਦਾ, ਤਾਂ ਹੀ ਸਾਰਾ ਦਿਨ ਸਾਡਾ ਕੰਮ ਨਹੀਂ ਮੁੱਕਦਾ ਹੈਗਾ। ਦਿਖਾਉਂਦੀ ਹਾਂ ਮੈਂ ਉਹਨਾਂ ਨੂੰ ਤੁਹਾਨੂੰ ਕੀ ਕਰਦੇ ਨੇ ਮੱਟ ਜੇ। ਇਬਾਦਤ ਮੇਰੇ ਵੱਲ ਦੇਖਦੇ ਆ ਵੀ ਮੰਮਾ ਕਰਦੀ ਕੀ ਆ। ਦਿਖਾਉਂਦੀ ਹਾਂ ਇੱਕ ਮਿੰਟ। ਤੁਸੀਂ ਕੀ ਦੇਖਦੇ ਹੋ? ਲੈ ਇੱਧਰ ਮੈਡਮ ਟੈਬ ਲਾਈ ਬੈਠੀ ਹੈ ਸੀ I D, ਨਾਲੇ ਉਹਨੂੰ ਦਿਖਾਉਂਦੀ ਹੈ, ਨਾਲੇ ਆਪ ਦੇਖਦੀ ਹੈ। ਚਾਹ ਪੀਣੀ ਆ ਇਹਨਾਂ ਨੇ ਹਜੇ। ਹਾਂਜੀ ਹਾਂਜੀ, ਮੈਨੂੰ ਪਤਾ ਬਿਸਕਿਟਾਂ ਕਰਕੇ ਹੀ ਆਪਾਂ ਚਾਹ ਪੀਂਦੇ ਹਾਂ, ਨਹੀਂ ਤਾਂ ਆਪਾਂ ਚਾਹ ਪੀਂਦੇ ਨਹੀਂ ਹੁੰਦੇ। ਹਾਂ, ਉਹ ਕਹਿੰਦਾ ਮੈਨੂੰ ਦੇ ਦੋ, ਤੈਨੂੰ ਵੀ ਮਿਲ ਜਾਣਗੇ, ਤੂੰ ਵੀ ਲੈ ਲਈ। ਇਬਾਦਤ ਕੀ ਖਾਊਗਾ, ਬਿਸਕਿਟ ਜਾਂ ਫਿਰ ਉਹ ਰਸਕ, ਕੀ ਖਾਏਗਾ? ਇੱਧਰ ਇਹਦੀ ਸੀ I D ਚੱਲ ਰਹੀ ਹੈ ਮਾਰੋ ਮਾਰ। ਆ ਦੇਖੋ ਦਾਦੀ ਪੋਤੀ ਸ਼ਕੀਨ ਚਾਹ ਦੀਆਂ ਨਾਲ ਬਿਸਕਿਟਾਂ ਦੀਆਂ ਨਾਲ ਟੈਬ ਦੀਆਂ।
ਆਈ ਹੈ ਮੈਂ
ਮੇਰੇ ਵਾਸਤੇ ਚਾਹ ਪਾ ਲਿਆਂਦੀ ਪਰ ਭਾਂਡਾ ਲਿਆਂਦਾ ਨਹੀਂ ਹੈਗਾ।
ਮੈਨੂੰ ਐ ਸੀਗਾ ਮੈਂ ਵੀ ਤੇਰੇ ਕੋਲ ਪਿਆ ਗਲਾਸ ਗਲੂਸ ਪਾਣੀ ਪੀਣੀ ਸੀ।
ਲਓ ਫੜੋ ਹੋਰ, ਪਤਾ ਮੈਨੂੰ ਇੰਨੇ ਕੁ ਨਾਲ ਤੁਹਾਨੂੰ ਦੋ ਜਾਣੀਆਂ ਨੂੰ ਸਰਨਾ ਨਹੀਂ ਹੈਗਾ।
ਬਸ ਖਾ ਲਾਂਗੇ, ਇੰਨਾ ਕੁ ਨਹੀਂ ਸਰ।
ਇੱਕ ਮੈਨੂੰ ਛੱਡ ਦਿਓ ਵਿੱਚੋਂ,
ਲੈ ਲਓ ਭਾਈ।
ਮੈਂ ਆਪਦਾ ਭਾਂਡਾ ਚੱਕ ਲਿਆ ਮਾਂ। ਲਓ ਵੀ ਪਾਓ ਮੇਰੀ ਕੌਲੀ 'ਚ ਚਾਹ।
ਕਿੱਡਾ ਵੱਡਾ ਭਾਂਡਾ ਲਿਆਂਦਾ ਭਾਈ।
ਮੈਨੂੰ ਤਾਂ ਐਡੀ ਕੁ ਕੌਲੀ 'ਚ ਵਧੀਆ ਲੱਗਦਾ, ਮੈਂ ਜ਼ਿਆਦਾ ਨਹੀਂ ਪੀਣੀ ਹੈਗੀ, ਫਿਰ ਤੁਸੀਂ ਤਾਂ ਪੀਂਦੇ ਹੋ ਜ਼ਿਆਦਾ।
ਬੜਾ ਭਾਂਡਾ ਲੈਂਦਾ ਬੜਾ ਬੜਾ।
ਭਰ ਦਿਓ ਮੇਰੀ ਕੌਲੀ, ਦੇ ਦਿਓ ਮੇਰਾ ਬਿਸਕਿਟ ਇੱਕ। ਗੁੱਡੇ ਮੈਨੂੰ ਇਹ ਵਧੀਆ ਲੱਗਦੇ ਨੇ, ਪਰ ਇੱਕ ਦੋ ਤੋਂ ਜ਼ਿਆਦਾ ਨਹੀਂ, ਬਾਹਲਾ ਨਹੀਂ ਮੈਂ ਖਾ ਸਕਦੀ। ਪਵਰੀਤ ਨੂੰ ਚਾਹੇ ਪੂਰਾ ਪੈਕਟ ਦੇ ਦਿਓ, ਸਾਰਾ ਖਾ ਜੂਗੀ, ਇਹਦਾ ਕੋਈ ਚੱਕਰ ਨਹੀਂ ਹੈਗਾ। ਹੈ ਨਾ ਪਵਰੀਤ? ਗੈਂਡਾ ਮੋਟਾ ਵੀ ਤਾਂ ਹੀ ਹੁੰਦਾ।
ਇੱਕ ਪੈਕਟ ਦਾ ਕੀ ਹੈ ਵੀ ਚਾਹੇ ਦੋ ਹੋਣ ਜਿਹਨੇ ਖਾਣੇ ਨੇ।
ਹਾਂ, ਇੱਕ ਤਾਂ ਇੱਕ ਅੱਧਾ ਬਿਸਕਿਟ ਤਾਂ ਸਾਡੇ ਦੰਦਾਂ 'ਚ ਫਸ ਜੂ।
ਹਾਂ, ਰੱਜ ਕੇ ਖਾਓ ਹੈਨਾ।
ਲਓ ਵੀ ਗਾਇਸ, ਹੁਣ ਮੈਂ ਸਟਿਚ ਕਰਨ ਲੱਗੀ ਹਾਂ ਆਪਦਾ suit. ਕੱਲ੍ਹ ਸਲਵਾਰ ਤਾਂ ਬਣਾ ਲਈ ਸੀ, ਕਮੀਜ਼ ਰਹਿ ਗਿਆ। ਕਮੀਜ਼ ਆਈ ਮੰਮੀ ਛਿਪਕਲੀ ਹੈਗਾ ਤਾਂ ਛੋਟਾ ਜਿਹਾ ਹੀ ਬੱਚਾ ਛਿਪਕਲੀ ਦਾ। ਆਓ ਸੀ ਆਈ ਮੰਮੀ।
ਸਾਡੀ ਕੀ
ਹਾਂ, ਇਹ ਤਾਂ ਹੀ ਫਿਰਦੀ ਹੋਊ ਬਬਰੀ ਤੂੰ ਰੇ, ਇਹਦਾ ਬੱਚਾ ਖੋ ਗਿਆ ਹੋਊਗਾ ਉਹਦਾ ਛਿਪਕਲੀ ਦਾ।
ਨਾ ਸੀ ਅਸੀਂ ਕਿ ਦਾਦਾ।
ਮੈਨੂੰ ਤਾਂ ਬਹੁਤ ਡਰ ਲੱਗਦਾ ਉਹਦੇ ਤੋਂ। ਚਲੋ ਜਾ ਭੱਜ। ਹਾਂਜੀ ਗਾਇਜ਼, ਮੈਨੂੰ ਨਾ ਤਿੰਨ ਦਿਨ ਹੋ ਗਏ ਇਹਨਾਂ ਨੂੰ ਸਿਖਾਉਂਦੇ ਨੂੰ। ਐਕਚੁਅਲੀ ਇਹਨਾਂ ਨੇ ਬਣਾਇਆ ਆਪਦਾ ਇੱਕ ਚੈਨਲ ਨਵਾਂ। ਮੈਂ ਤਿੰਨ ਦਿਨ ਹੋ ਗਏ ਸਿਖਾਉਂਦੀ ਨੂੰ। ਮੈਂ ਸਿਰਫ ਇੱਕ ਦਿਨ ਚ ਸਿੱਖ ਗਈ ਸੀਗੀ YouTube ਤੋਂ ਦੇਖ ਕੇ।
ਤੂੰ ਚੱਲ ਹੁਣ, ਚੱਲ ਚੱਲ
ਆਉਂਦਾ ਤਾਂ ਖੈਰ ਮੈਨੂੰ ਵੀ ਨਹੀਂ ਸੀ, ਮੈਂ ਵੀ YouTube ਤੋਂ ਦੇਖ ਕੇ ਸਿੱਖੀ ਸੀ ਮੈਂ, ਪਰ ਇੱਕ ਦਿਨ ਚ ਸਿੱਖ ਗਈ ਸੀ।
ਚੱਲ, ਜੇ ਲੰਘ ਗਿਆ ਰੇ।
ਇੱਧਰ ਕਲਾਸ ਤਿੰਨ ਦਿਨਾਂ ਦੀ ਲੱਗ ਰਹੀ ਹੈ, ਫਿਰ ਫਿਰ ਮੇਰੇ ਦੁਆਲੇ ਬਹਿ ਜਾਂਦੇ ਦੱਸੀ ਮਾੜਾ ਜਿਹਾ। ਹਾਂ ਚਲੋ, ਹੁਣ ਦੇਖੋ ਕੀ ਕਰਨਾ।
ਆਹ ਸ਼ਾਰਟ ਦਾ ਕੀ ਕਰਨਾ ਪਾਪਾ ਦੇ ਚੈਨਲ ਦਾ ਨਾਮ ਹੈਗਾ
ਇਹਦੇ ਤੇ ਕਲਿੱਕ ਕਰਨਾ,
ਹਾਂ,
ਦੀਪ ਰਹਿਲ ਖੇਤੀਬਾੜੀ ਵਲੌਗਸ।
ਇਹਦੇ ਤੇ ਕਲਿੱਕ ਕਰਨਾ। ਫਿਰ ਹੁਣ ਇਹਨੂੰ ਇੱਥੋਂ ਸਿਲੈਕਟ ਕਰਕੇ ਕਾਪੀ ਕਰਕੇ ਪੇਸਟ ਕਰ ਦੇਣਾ, ਟੈਗ ਲਾ ਦੇਣੇ ਨੇ।
ਕਾਪੀ ਕਰਨਾ।
ਤੇ ਅੱਜ ਕੱਲ੍ਹ ਅਸੀਂ ਇੱਕ ਹੋਰ ਚੈਨਲ ਬਣਾ ਲਿਆ। ਹਜੇ ਹਜੇ ਸਾਡਾ ਇੱਕ ਚੈਨਲ ਨੇ ਤਰੱਕੀ ਨਹੀਂ ਕਰੀ, ਅਸੀਂ ਦੂਜਾ ਵੀ ਬਣਾ ਲਿਆ, ਦੀਪ ਰੈਲ ਖੇਤੀਬਾੜੀ ਵਲੌਗਸ।
ਉਹ ਹਾਂ, ਉਹ ਚੈਨਲ ਦਾ ਨਾਮ ਬੜੀ ਵਲੌਗਸ।
ਉਹਦੇ ਤੇ ਇਕੱਲੇ ਸ਼ਾਰਟਸ ਚੱਲ ਰਹੇ ਨੇ ਅੱਜ ਕੱਲ੍ਹ ਹਜੇ।
ਇਹ 'ਚ ਕਰਨਾ ਨਾ।
ਕਾਪੀ ਕਰ ਲਿਆ, ਪੇਸਟ ਕਰ ਦੋ।
ਹੂੰ।
ਆਈ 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 ਆਈ। ਇੱਧਰ ਮੈਂ ਹੋ ਰਿਹਾ ਮੇਰਾ
ਇੱਧਰ ਪਵਰੀਤ ਕਰ ਰਹੀ ਹੈ ਉਹਦਾ ਹੌਲੀਡੇਜ਼ ਹੋਮਵਰਕ, ਮਸਾਂ ਲੱਗੀ ਅੱਜ ਇਹ ਕਰਨ।
ਜਿਹੜਾ ਬਿਨਾ ਸਟੱਡੀ ਟੇਬਲ ਤੋਂ ਕਰ ਰਹੀ ਹਾਂ ਗਾਇਸ, ਮੈਂ ਬਿਨਾ ਸਟੱਡੀ ਟੇਬਲ ਤੋਂ।
ਉਹ ਤਾਂ ਰਹਿਣੀ ਹੈ।
ਹੁਣ ਤੂੰ ਕਹਿਣਾ ਕੀ ਚਾਹੁੰਦੀ ਹੈ?
ਵੀ ਸਟੱਡੀ ਟੇਬਲ ਲਿਆ ਕੇ ਦਿਓ।
ਸਟੱਡੀ ਟੇਬਲ ਆਪਣੇ ਰੱਖਣ ਨੂੰ ਤਾਂ ਜਗ੍ਹਾ ਨਹੀਂ ਕਿਤੇ ਹੈਗੀ। ਜਗ੍ਹਾ ਤਾਂ ਜਗ੍ਹਾ ਤਾਂ
ਉੱਥੇ ਤੁਹਾਡੀ ਉਹ ਮਸ਼ੀਨ ਜੀ ਹਟਾ
ਇਹ 'ਚ ਕਰਨਾ ਮੰਮਾ।
ਪਹਿਲਾਂ ਹੀ ਬਹੁਤ ਥੋੜ੍ਹੀ ਹੈ।
ਦਿਓ।
ਯੈਸ, ਜਗ੍ਹਾ ਘੱਟ ਆ, ਤਾਂ ਕਰਕੇ ਆਪਾਂ ਬਹੁਤ ਚੀਜ਼ਾਂ ਨਹੀਂ ਲੈਂਦੇ ਹੈਗੇ। ਜਿੱਦਾਂ ਆਪਾਂ ਕੋਠੀ ਬਣਾਵਾਂਗੇ, ਫਿਰ ਸਾਰੀਆਂ ਚੀਜ਼ਾਂ ਲਵਾਂਗੇ।
ਫਿਰ ਮਮਾ ਉੱਥੇ ਲਾ ਦਾਂਗੇ, ਉੱਥੇ ਲਾ ਦਾਂਗੇ।
Okay
A few moments later.
Guys, ਮੈਂ ਇੱਕ ਗਲਤੀ ਕਰਤੀ। ਆਹ ਜਿੱਦਾਂ ਲੇਸਿਸ ਇਹ ਫਸਟ ਫਰੰਟ ਪੱਲੇ ਤੇ ਲਾਉਣੀਆਂ ਸੀਗੀਆਂ ਹਨਾ, ਤੇ ਪਿਛਲਾ ਵੀ ਕੱਟਤਾ, ਫਰੰਟ ਦੇ ਨਾਲ ਨਾਲ ਪਿਛਲਾ ਵੀ ਕੱਟਤਾ ਆ। ਹੁਣ ਪਿੱਛੇ ਮੈਨੂੰ ਲੈਸ ਲਾਉਣੀ ਪੈ ਗਈ। ਹੁਣ ਜਿਹੜੀ ਬਾਹਾਂ ਦੀ ਲੈਸ ਸੀ ਉਹ ਘੱਟ ਗਈ, ਇਹ ਬਚਦੀ ਆ ਹੁਣ ਥੋੜ੍ਹੀ ਜਿਹੀ ਲੈਸ। ਹੁਣ ਮੈਂ ਸੋਚਦੀ ਹਾਂ ਵੀ ਇਹ ਇੱਥੇ ਲਾ ਦਾਂ, ਦੋਹੇ ਪੱਲੇ ਹੁਣ ਸੇਮ ਤਾਂ ਹੋ ਜਾਣਗੇ ਐਵੇਂ, ਨਹੀਂ ਫਿਰ ਇੱਕ ਪੱਲੇ 'ਤੇ ਬੁਰੀ ਜਿਹੀ ਲੱਗੂਗੀ। ਕੀ ਕਰਾਂ ਹੁਣ, ਸਮਝ ਨਹੀਂ ਲੱਗਦਾ, ਕਨਫਿਊਜ਼ ਹੋਈ ਪਈ ਹਾਂ। ਇਹ ਹੈਗਾ ਪਿਛਲਾ ਪੱਲਾ, ਇਹ ਹੈਗਾ ਮੂਹਰਲਾ ਪੱਲਾ। ਜੇ ਪਿੱਛੇ ਇੱਕੋ ਰੱਖਦੀ ਹਾਂ ਤਾਂ ਵੀ ਬੁਰੀ ਲੱਗੂਗੀ। ਕੀ ਕਰਾਂ, ਕਨਫਿਊਜ਼ ਹੋਈ ਪਈ ਹਾਂ ਬਾਹਲੀ ਜ਼ਿਆਦਾ। ਹੁਣ ਘਰ ਦੇ ਮੈਨੂੰ ਸੁਜੈਸ਼ਨ ਦਿੰਦੇ ਨੇ, ਮੰਮੀ ਕਹਿੰਦੀ ਤੂੰ ਪਿੱਛੇ ਵੀ ਇਹਨੂੰ ਐਂ ਲਾ ਦੇ ਵੀ, ਫਿਰ ਮੇਰੀ ਬਾਹਾਂ ਦੀ ਲੈਸ ਘੱਟਦੀ ਹੈ, ਫਿਰ ਨਾਭੇ ਜਾਣਾ ਪਊਗਾ ਲੈਸ ਲੈਣ ਪਈ, ਨਹੀਂ ਬਾਹਾਂ ਪਲੇਨ ਰੱਖਣੀਆਂ ਪੈਣਗੀਆਂ। ਪੰਗਾ ਹੀ ਆ ਲੈਸਾਂ ਦਾ ਵੀ, ਕੀ ਕਰੇ ਬੰਦਾ। ਦੇਖੋ, ਮੈਂ ਐਵੇਂ ਲੈਸਿਸ ਅਟੈਚ ਕੀਤੀਆਂ ਨੇ। ਓਨੇ ਦਾ ਸੂਟ ਨਹੀਂ ਜਿੰਨੇ ਦਾ ਮਹਿੰਗਾ ਪੈ ਜਾਊਗਾ। ਗਾਈਜ਼, ਤੁਹਾਨੂੰ ਆਹ ਇੱਕ ਚੀਜ਼ ਦਿਖਾਉਂਦੇ ਆ, ਸਾਡੇ ਘਰੇ ਆਹ ਲੱਗਦੇ ਨੇ। ਨਾਮ ਤਾਂ ਮੈਨੂੰ ਇਹਨਾਂ ਦਾ ਪਤਾ ਨਹੀਂ, ਜੇ ਕਿਸੇ ਨੂੰ ਪਤਾ ਹੋਇਆ ਤਾਂ ਕਮੈਂਟ 'ਚ ਦੱਸ ਦਿਓ। ਲੱਗੇ ਬਹੁਤ ਪਏ ਨੇ, ਲਿਵਰ ਟੌਨਿਕ ਕਹਿੰਦੇ ਨੇ।
ਸੁਣਿਆ ਕਹਿੰਦਾ ਲਿਵਰ ਟਾਊਨ ਤੋਂ।
ਬਹੁਤ ਸਵਾਦ ਨੇ, ਮਿੱਠੇ ਪਏ ਨੇ। ਆਹ ਚੈਰੀ ਕਿੱਡੀ ਕਿੱਡੀ ਹੋ ਗਈ। ਕਿੰਨਾ ਵਧੀਆ ਲੱਗਦਾ ਹਨਾ ਈਵਨਿੰਗ ਟਾਈਮ। ਵਾਓ, ਉਧਰ ਭਰਤ ਵੀ ਪੈ ਰਿਹਾ ਬਈ। ਚਾਰ ਅਸੀਂ ਇੱਕ ਟੋਆ ਭਰਤਾ, ਦੂਜਾ ਹਜੇ ਪਾਉਣਾ, ਉਹਨੂੰ ਲੱਗ ਜਾਣਗੇ ਹਜੇ ਪੰਦਰਾਂ ਵੀਹ ਦਿਨ। ਆ ਮੱਕੀ ਹੋਣ ਨੂੰ ਪੰਦਰਾਂ ਵੀਹ ਦਿਨ ਲੱਗਣਗੇ, ਮਹੀਨਾ ਲਾ ਲਓ। ਫਿਰ ਆਹ ਵਾਲਾ ਟੋਆ ਭਰਾਂਗੇ। ਉਹ ਵਾਲਾ ਉਧਰ ਆਪਾਂ ਭਰਤ ਪਾਉਣਾ ਸ਼ੁਰੂ ਕਰਤਾ।
ਟਾਈਮ ਹੋ ਗਿਆ ਜੀ ਸ਼ਾਮ ਦੇ ਚਾਰ ਵੱਜ ਚੁੱਕੇ ਨੇ। ਹੁਣ ਆਪਾਂ ਬਣਾਉਂਦੇ ਆ ਸਬਜ਼ੀ। ਉਧਰੋਂ ਅੱਜ ਇਬਾਦਤ ਸੱਚ ਆਂਟੀ ਨਾਲ ਗਈ ਹੋਈ ਹੈ ਸਵੇਰ ਦੀ, ਆਪਦੇ ਨਾਨਕਿਆਂ ਨੂੰ, ਈਸੜ ਨੂੰ ਗਈ ਵੀ ਆਂਟੀ, ਇਬਾਦਤ ਨਾਲ ਚਲੀ ਗਈ। ਦੇਖ ਲਓ, ਆਈ ਉਹ ਜੀ ਲਾ ਲੈਂਦੀ ਉਹਨੂੰ, ਜਿੱਥੇ ਮਰਜ਼ੀ ਲੈ ਜਾਵੇ ਆਂਟੀ। ਆਂਟੀ ਨੇ ਤਾਂ ਬਾਹਲਾ ਕਰਦੀ ਆ ਉਹ, ਬਾਹਲਾ ਜ਼ਿਆਦਾ, ਚਾਹੇ ਸਾਰਾ ਦਿਨ ਉਹਨੂੰ ਉੱਧਰ ਬਿਠਾ ਕੇ ਰੱਖੋ। ਤੇ ਅੱਜ ਫਿਰ ਸਾਰਾ ਦਿਨ ਬਸ ਪਵਰੀਤ ਨੇ ਉਹਦਾ ਹੌਲੀਡੇ ਹੋਮਵਰਕ ਕਰਿਆ। ਹੁਣ ਆਉਂਦੀ ਆ ਪਵਰੀਤ, ਮੈਂ ਦੇਖਦੀ ਹਾਂ ਕੀ ਕਹਿੰਦੀ। ਹਾਂ, ਕੀ ਕਹਿਣਾ?
ਮੰਮਾ, ਪਲੀਜ਼ ਅੱਜ ਮੇਰਾ ਕੁਝ ਖਾਣ ਦਾ ਮਨ ਹੋ ਰਿਹਾ ਚਟਪਟਾ ਜਿਹਾ, ਉਹ ਬਣਾ ਲਈਏ ਪੋਟੈਟੋ ਸਟਿਕਸ।
ਤੇਰਾ ਤਾਂ ਚਟਪਟਾ ਖਾਣ ਦਾ ਮਨ ਹੋ ਹੀ ਹੁੰਦਾ ਹੀ ਹੁੰਦਾ ਹਮੇਸ਼ਾ, ਕਦੇ ਮੈਨੂੰ ਆਹ ਦੇ ਦਿਓ, ਕਦੇ ਮੈਨੂੰ ਉਹ ਦੇ ਦਿਓ।
Holiday homework holiday homework ਵੀ ਤਾਂ ਕਰਿਆ ਸਾਰਾ ਦਿਨ ਤੇ ਉਹ ਤੋਂ ਬਾਅਦ ਹੌਲੀਡੇਜ਼ ਵੀ ਚੱਲ ਰਹੀਆਂ ਨੇ।
ਹਾਂ। ਅੱਛਾ ਜੀ, ਉਹ ਮੇਰੇ ਤੇ ਅਹਿਸਾਨ ਕਰਿਆ ਫਿਰ ਤਾਂ ਹੌਲੀਡੇ ਹੋਮਵਰਕ ਕਰਕੇ। ਉਹ ਤੇਰਾ ਵਰਕ ਸੀ, ਉਹ ਤੂੰ ਕਰਨਾ ਸੀ। ਚਲ ਕੋਈ ਨਹੀਂ, ਬਣਾ ਕੀ ਚਾਹੀਦਾ ਉਹਦੇ ਲਈ? ਇੱਕ ਤਾਂ ਨਾ ਇਹ ਕੁੜੀ YouTube ਤੇ ਇੰਨੀਆਂ ਰੈਸਪੀਆਂ ਦੇਖਦੀ ਰਹਿੰਦੀ ਹੈ। ਕੀ ਕੀ ਚਾਹੀਦਾ ਉਹਦੇ ਵਾਸਤੇ?
ਉਹਦੇ ਵਾਸਤੇ ਬ੍ਰੈਡ ਚਾਹੀਦੇ ਨੇ, ਕੌਰਨਫਲੋਰ ਪਾਊਡਰ ਚਾਹੀਦਾ, ਬ੍ਰੈਡ ਚਾਹੀਦੇ ਨੇ।
ਹਾਂ, ਅੱਛਾ, ਫਿਰ ਹੁਣ ਬ੍ਰੈਡ ਜਾ ਕੇ ਸ਼ਾਪ ਤੋਂ ਲੈ ਆ ਭਾਈ, ਫਿਰ ਦੇਖ ਲਾਂਗੇ ਟਰਾਈ ਕਰਕੇ।
ਓਕੇ।
ਗਾਇਸ, ਦੇਖਦੇ ਹਾਂ ਟਰਾਈ ਕਰਕੇ, ਫਿਰ ਤੁਹਾਨੂੰ ਵੀ ਦਿਖਾਵਾਂਗੇ ਕਿਹੋ ਜਿਹੇ ਬਣਦੇ ਨੇ, ਹਨਾ।
ਹਮ
ਇੰਨੇ ਪਵਰੀਤ ਸ਼ਾਪ ਤੇ ਗਈ ਵੀ, ਇੰਨੇ ਮੈਂ ਆਲੂ ਉਬਲਵੇਂ ਧਰ ਦਨੀ ਆ, ਜਦ ਨੂੰ ਉਹ ਆਊਗੀ, ਜਦ ਨੂੰ ਆਲੂਆਂ ਦਾ ਹੈ।
ਹੈਲੋ।
ਤੂੰ ਆ ਵੀ ਗਿਆ? ਲਿਆ ਸਮਾਨ।
ਯੈਸ।
ਕੀ ਕੀ? ਬ੍ਰੈਡ
ਦੇਖੋ, ਦਿਖਾਣਾ, ਅੰਦਰ ਆ ਜਾਓ, ਆ ਜਾਓ।
ਉਰੀ ਦਿਖਾ ਦੇ, ਅੰਦਰ ਕੀ ਆ ਹੁਣ, ਉਰੀ ਦਿਖਾ ਦੇ, ਮੈਂ ਆਲੂ ਧਰਨ ਜਾਂਦੀ ਆ ਕਿਚਨ 'ਚ।
ਹਾਂ, ਸੀ ਬ੍ਰੈਡ।
ਹਾਂ, ਲੈ ਹੁਣ ਉਧਰ ਨੂੰ ਭੱਜ।
ਮੇਰੀ ਇਬਾਦਤ ਵਾਸਤੇ ਬ੍ਰੈਡ, ਮੂੰਗ ਦਾਲ ਇਬਾਦਤ ਵਾਸਤੇ।
ਇਹ ਕੀ ਲਈਆਂ? ਅੱਛਾ, ਇਬਾਦਤ ਵਾਸਤੇ ਲਈਆਂ ਮੂੰਗ ਦਾਲ।
ਦੋ ਜਲਜੀਰੇ।
ਅੱਛਾ,
ਮੇਰੇ ਕੋਲ ਦਸ ਰੁਪਏ ਪੜੇ ਸੀ, ਉਹ ਤੋਂ ਮੈंने ਇੱਕ ਕੋਕਾ ਕੋਲਾ ਲੈ ਲਿਆ, ਲਾਹੌਰੀ ਮਸਾਲਾ ਕੋਕਾ ਕੋਲਾ, ਪੰਜ ਰੁਪਏ ਦੀ ਇਹ ਲਈ।
ਹੂੰ, ਚੱਲ ਠੀਕ ਆ, ਓਕੇ। ਚਲ ਉਬਲ ਮੈਂ ਆਲੂ ਧਰਿਆ ਮੈਂ ਉਬਲ ਉਬਾਲ ਲਏ। ਇਹਦੇ 'ਚ ਪਾ ਦੇਣਾ ਆਪਾਂ ਥੋੜਾ ਜਿਹਾ ਜੀਰਾ, ਥੋੜੀ ਜਿਹੀ ਪਾ ਦੇਣੀ ਆਪਾਂ ਨੇ ਕਾਲੀ ਮਿਰਚ ਤੇ ਚਿੱਲੀ ਫਲੇਕਸ ਪਾ ਦੇਣੇ ਨੇ ਥੋੜੇ ਜਿਹੇ। ਪੈ ਜਾਓ ਭਾਈ। ਚਿੱਲੀ ਫਲੇਕਸ ਥੋੜਾ ਜਿਹਾ ਪਾ ਦੇਣਾ, ਔਰੀਗੈਨੋ ਐਂ ਕੱਢ ਕੇ ਪਾ ਲੈਣੇ। ਆਪਣਾ ਤਾਂ ਜੱਟਾਂ ਦੇ ਸਿੱਧਾ ਸੌਦਾ ਚੱਲਦਾ ਹੈ, ਕਿੱਥੇ ਮੱਥਾ ਜਿਹਾ ਮਾਰੀ ਜਾਓ ਉਹਦੇ ਨਾਲ, ਹਨਾ।
ਨਹੀਂ ਮੰਮਾ।
ਤੇ ਵਿੱਚ ਪਾ ਦੇਣਾ ਆਪਾਂ ਨੇ ਭਾਈ ਜੀ ਨਮਕ, ਵਿੱਚ ਪਾ ਦੇਣੇ ਨੇ ਉਹ ਆਪਾਂ ਬ੍ਰੈਡਾਂ ਦਾ ਚੂਰਾ ਜਿਹਾ ਪਾਵਾਂਗੇ।
ਸਵਾਦ ਅਨੁਸਾਰ। ਹੈਲੋ ਮੰਮਾ।
ਲਓ ਜੀ, ਆਪਾਂ ਇਹਦੇ ਵਿੱਚ ਪਾ ਲਿਆ ਥੋੜਾ ਜਿਹਾ ਬ੍ਰੈਡਾਂ ਦਾ ਚੂਰਾ ਜਿਹਾ ਪਾ ਲਿਆ, ਥੋੜਾ ਜਿਹਾ ਬੇਸਣ ਪਾ ਲਿਆ। ਬਸ ਹੁਣ ਅੱਗੇ ਇਹਨੂੰ ਦਿਖਾਉਂਦੇ ਆ ਪ੍ਰੋਸੈਸ। ਫਿਰ ਆਲੂਆਂ ਦਾ ਇੱਕਣ ਬਸ ਬਣਾ ਕੇ ਥੋੜੇ ਜਿਹੇ ਮੋਟੇ ਕੱਟ ਪਵਰੀਤ। ਹਾਂ, ਵੱਡੇ ਵੱਡੇ ਕੱਟ ਥੋੜੇ ਜਿਹੇ।
ਮੋਟੇ ਨੇ।
ਬਸ ਐਵੇਂ ਕੱਟ ਕੇ ਇਹਨਾਂ ਨੂੰ ਤੇਲ 'ਚ ਫਰਾਈ ਕਰ ਲੈਣੇ ਨੇ। ਬਾਕੀ ਫਿਰ ਤੁਹਾਨੂੰ ਹੁਣ ਤੇਲ 'ਚ ਫਰਾਈ ਕਰਕੇ ਖਾ ਕੇ ਦੱਸੂਗੀ ਪਵਰੀਤ ਕਿਹੋ ਜਿਹੇ ਬਣਾਏ ਨੇ ਨੇ ਵਿੱਚ ਇਹਦਾ ਹੱਥ ਹੈ, ਵਿੱਚ ਮੇਰਾ, ਦੋਹਾਂ ਜਾਣਿਆਂ ਦੀ ਰੈਸਪੀ ਆ ਇਹ, ਹਨਾ।
ਹਮ।
ਲਓ ਜੀ, ਬਣ ਗਏ। ਇੱਧਰ ਥੋੜੇ ਜਿਹੇ ਕੱਢ ਵੀ ਲੈ, ਥੋੜੇ ਜਿਹੇ ਹੁਣ ਕੱਢ ਦੇ। ਬਣਾ ਲਿਆਂਦੇ, ਹੁਣ ਤੁਹਾਨੂੰ ਪਵਰੀਤ ਖਾ ਕੇ ਦੱਸੂਗੀ ਵੀ ਕਹੇ ਜਿਹੇ ਬਣੇ ਨੇ। ਇੰਨੀ ਗਰਮੀ ਦੇ ਵਿੱਚ ਬਣਾਏ ਨੇ ਮਸਾਂ ਮਸਾਂ, ਗਰਮ ਗਰਮ ਤਾਂ ਨਾ ਦੰਦੀ ਵੱਢ ਲਈ। ਟੇਸਟੀ ਹੋਣਗੇ ਜਦ ਇੰਨੀ ਮਿਹਨਤ ਕਰੀ ਐ। ਮਿਰਚ ਲੱਗੂਗੀ ਤੈਨੂੰ ਤਾਂ ਜਮੀ। ਚਲੋ ਠੀਕ ਆ, ਮੁੱਲ ਪੈ ਗਿਆ ਫਿਰ ਤਾਂ ਗਰਮੀ ਚ ਮਰਿਆ ਦਾ। ਚਲੋ ਜੀ, ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰਨ ਲੱਗੇ ਹਾਂ ਤੇ
ਤੇ ਜੇ ਜਿਨ੍ਹਾਂ ਨੇ ਰੈਸਪੀ ਦੇਖਣੀ ਹੋਵੇ, ਉਹ ਵਲੌਗ ਤੇ ਜ਼ਰੂਰ ਦੇਖ ਲਿਓ ਤੇ ਬੜੀ ਟੇਸਟੀ ਬਣਾਈ, ਜ਼ਰੂਰ ਟਰਾਈ ਕਰਿਓ ਤੇ ਵਧੀਆ ਵਧੀਆ ਕਮੈਂਟਸ ਕਰਿਓ ਤੇ ਲਾਈਕ ਕਰਿਓ ਤੇ ਸ਼ੇਅਰ ਕਰਿਓ।
ਬਣਾ ਕੇ ਖਾ ਕੇ ਦੇਖਿਓ। Thank you.